ਪੰਜਾਬ ਦੇ ਵਿੱਚ ਅੱਜ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਔਰਤਾਂ ਨੇ ਜਿਹੜੀਆਂ ਕਿ ਪਖੰਡੀ ਬਾਬਿਆਂ ਕੋਲ ਜਾਂਦੀਆਂ ਨੇ, ਚੌਂਕੀਆਂ ਭਰਦੀਆਂ ਨੇ। ਕੁਝ ਕੁ ਪਖੰਡੀ ਪੰਡਤਾਂ ਕੋਲੇ ਵੀ ਜਾਂਦੀਆਂ ਨੇ ਤੇ ਕੁਝ ਕੁ ਜੋਤਸ਼ਾਂ ਕੋਲੇ ਵੀ ਜਾਂਦੀਆਂ ਨੇ। ਬਹੁਤ ਸਾਰੀਆਂ ਔਰਤਾਂ ਇਸ ਚੱਕਰ ਝਮੇਲੇ ਦੇ ਵਿੱਚ ਪੈ ਕੇ ਆਪਦੀ ਇੱਜ਼ਤ ਨੂੰ ਵੀ ਦਾਅ ਤੇ ਲਾ ਬਹਿੰਦੀਆਂ। ਅੱਜ ਇੱਕ ਇਹੋ ਜਿਹੀ ਔਰਤ ਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਜਿਹੜੀ ਕਿ ਇਸ ਰਾਹ ਤੇ ਤੁਰ ਪੈਂਦੀ ਆ ਤੇ ਆਪਣਾ ਬਿਸਤਰਾ ਗਰਮ ਕਰਨ ਲਈ ਆਪਣੇ ਪੁੱਤ ਨੂੰ ਦਾਅ ਤੇ ਲਾ ਦਿੰਦੀ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਕਹਾਣੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਬਟਾਲੇ ਦੇ ਕਿਸੇ ਨੇੜਲੇ ਪਿੰਡ ਦੀ ਕਹਾਣੀ ਆ। ਇੱਕ ਔਰਤ ਹੁੰਦੀ ਆ ਰਣਜੀਤ ਕੌਰ। ਰਣਜੀਤ ਕੌਰ ਦਾ ਵਿਆਹ ਉੱਨੀ ਸੌ ਛਿਆਨਵੇਂ ਦੇ ਵਿੱਚ ਮੁਖਤਿਆਰ ਸਿੰਘ ਦੇ ਨਾਲ ਹੋ ਜਾਂਦਾ। ਜਿਹੜਾ ਮੁਖਤਿਆਰ ਸਿੰਘ ਸੀਗਾ, ਇਹ ਕਿਤੇ ਬਾਹਰ ਨੌਕਰੀ ਕਰਦਾ ਹੁੰਦਾ, ਕਦੇ ਛੇ ਮਹੀਨਿਆਂ ਬਾਅਦ ਘਰੇ ਆਉਂਦਾ ਸੀ, ਕਦੇ ਅੱਠਾਂ ਮਹੀਨਿਆਂ ਬਾਅਦ ਘਰੇ ਆਉਂਦਾ ਸੀ। ਚਲੋ ਜੀ, ਉਸ ਤੋਂ ਬਾਅਦ ਰਣਜੀਤ ਕੌਰ ਦੇ ਘਰੇ ਤਿੰਨ ਜਵਾਕ ਜਨਮ ਲੈਂਦੇ ਆ, ਦੋ ਬੇਟੇ ਹੁੰਦੇ ਆ ਤੇ ਇੱਕ ਬੇਟੀ ਹੁੰਦੀ ਆ। ਹੁਣ ਰਣਜੀਤ ਕੌਰ ਜ਼ਿਆਦਾ ਸਮਾਂ ਆਪਣੇ ਜਵਾਕਾਂ ਨਾਲ ਬਿਤਾਉਂਦੀ ਸੀਗੀ, ਕਿਉਂਕਿ ਮੁਖਤਿਆਰ ਸਿੰਘ ਦਾ ਕਦੇ ਛੇ ਮਹੀਨਿਆਂ ਬਾਅਦ ਘਰ ਆਉਂਦਾ ਸੀ, ਕਦੇ ਅੱਠਾਂ ਮਹੀਨਿਆਂ ਬਾਅਦ ਘਰ ਆਉਂਦਾ ਸੀਗਾ, ਕਦੇ ਮਹੀਨਾ ਘਰ ਰਹਿਣਾ, ਕਦੇ ਪੰਦਰਾਂ ਦਿਨ ਘਰ ਰਹਿਣਾ। ਤਾਂ ਹੁਣ ਰਣਜੀਤ ਕੌਰ ਨੂੰ ਵੀ ਇਕੱਲੇ ਰਹਿਣ ਦੀ ਆਦਤ ਪੈ ਚੁੱਕੀ ਸੀਗੀ, ਆਪਦੇ ਜਵਾਕਾਂ ਨਾਲ ਰਹਿਣ ਦੀ ਆਦਤ ਪੈ ਚੁੱਕੀ ਸੀਗੀ। ਸਮਾਂ ਹੁੰਦਾ ਅਠਾਈ ਅਪ੍ਰੈਲ ਤੇ ਦੋ ਹਜ਼ਾਰ ਸੋਲਾਂ ਦਾ, ਰਾਤ ਦਾ ਸਮਾਂ ਹੁੰਦਾ ਤੇ ਜਿਹੜਾ ਰਣਜੀਤ ਕੌਰ ਦਾ ਛੋਟਾ ਪੁੱਤ ਹੁੰਦਾ, ਉਹਨੂੰ ਰਾਤ ਨੂੰ ਕੋਈ ਪਰਛਾਵਾਂ ਦਿਸਦਾ ਲਾਈਟ ਦੇ ਚਾਨਣ ਦੇ ਵਿੱਚ, ਪਰਛਾਵਾਂ ਕੁਛ ਅਜੀਬੋ ਗਰੀਬ ਦਿਸਦਾ ਤੇ ਬਹੁਤ ਜ਼ਿਆਦਾ ਡਰ ਜਾਂਦਾ, ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦਾ। ਜਦੋਂ ਚੀਕਾਂ ਮਾਰਦਾ ਤੇ ਭੱਜ ਕੇ ਜਾ ਕੇ ਰਣਜੀਤ ਕੌਰ ਦੀ ਬੁੱਕਲ 'ਚ ਬਹਿ ਜਾਂਦਾ ਤੇ ਕਹਿੰਦਾ, ਮੰਮੀ ਮੈਨੂੰ ਡਰ ਬਹੁਤ ਲੱਗਦਾ। ਜਦੋਂ ਚੀਕਾਂ ਮਾਰਦਾ ਹੁੰਦਾ ਤੇ ਵੱਡਾ ਪੁੱਤ ਵੀ ਉਸ ਕਮਰੇ 'ਚ ਆ ਜਾਂਦਾ ਤੇ ਜਿਹੜੀ ਬੇਟੀ ਹੁੰਦੀ ਆ ਉਹ ਵੀ ਉਸ ਕਮਰੇ 'ਚ ਆ ਜਾਂਦੀ ਹੈ। ਕਹਿੰਦਾ, ਮੰਮੀ ਮੈਨੂੰ ਕੋਈ ਓਪਰੀ ਸ਼ੈ ਦਿਸਦੀ ਆ, ਮੈਨੂੰ ਕੋਈ ਭੂਤ ਪ੍ਰੇਤ ਦਿਸਦਾ ਆ। ਬਹੁਤ ਜ਼ਿਆਦਾ ਡਰ ਜਾਂਦਾ। ਤੇ ਜਿਹੜੀ ਹੁਣ ਮਾਂ ਹੁੰਦੀ ਆ ਰਣਜੀਤ ਕੌਰ, ਇਹ ਆਪਦੇ ਪੁੱਤ ਨੂੰ ਗਲ ਨਾਲ ਲਾ ਕੇ ਕਹਿੰਦੀ ਆ, ਕੋਈ ਗੱਲ ਨਹੀਂ ਪੁੱਤ, ਮੈਨੂੰ ਵੀ ਡਰ ਲੱਗੀ ਜਾਂਦਾ, ਮੈਨੂੰ ਵੀ ਐ ਸ਼ੱਕ ਪੈਂਦਾ ਵੀ ਜਿਵੇਂ ਆਪਣੇ ਘਰ ਕੋਈ ਭੂਤ ਪ੍ਰੇਤ ਹੁੰਦਾ, ਮੈਨੂੰ ਵੀ ਇੱਕ ਦੋ ਵਾਰੀ ਪਰਛਾਵਾਂ ਪਰਛੂਵਾਂ ਦਿਸਿਆ। ਕੋਈ ਗੱਲ ਨਹੀਂ, ਦਿਨ ਚੜੂਗਾ ਤੇ ਆਪਾਂ ਫਿਰ ਪੰਡਤ ਕੋਲੇ ਚੱਲਾਂਗੇ। ਜਦੋਂ ਹੁਣ ਰਣਜੀਤ ਕੌਰ ਦੇ ਮੂੰਹ ਚੋਂ ਪੰਡਤ ਵਾਲੀ ਗੱਲ ਸੁਣਦਾ ਵੱਡਾ ਮੁੰਡਾ ਤੇ ਵੱਡੀ ਕੁੜੀ, ਤਾਂ ਉਹ ਆਪਦੀ ਮਾਂ ਨੂੰ ਸਾਫ਼ ਤੇ ਸਪਸ਼ਟ ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ, ਕੋਈ ਘਰ ਦੇ ਵਿੱਚ ਭੂਤ ਪ੍ਰੇਤ ਨਹੀਂ, ਸਾਨੂੰ ਕਦੇ ਕੁਝ ਦਿਸਿਆ ਨਹੀਂ, ਸਾਨੂੰ ਕਦੇ ਡਰ ਨਹੀਂ ਲੱਗਾ ਤੇ ਇਹ ਵਹਿਮ ਭਰਮ ਹੁੰਦੇ ਆ, ਤੂੰ ਵਾਹਿਗੁਰੂ ਵਾਹਿਗੁਰੂ ਕਰਿਆ ਕਰ, ਕੋਈ ਲੋੜ ਨਹੀਂ ਕਿਸੇ ਪੰਡਤ ਕੋਲੇ ਜਾਣ ਦੀ। ਤੂੰ ਪਹਿਲਾਂ ਵੀ ਪੰਡਤ ਕੋਲੇ ਜਾਨੀ ਸੈਂ, ਪਹਿਲਾਂ ਪੰਡਤ ਨੇ ਆਪਣੇ ਘਰ 'ਚ ਕੀ ਕਰਤਾ, ਨਾਲੇ ਪਿੰਡ ਦੇ ਲੋਕ ਬਹੁਤ ਗੱਲਾਂ ਕਰਦੇ ਆ, ਟਿੱਚਰਾਂ ਮਖੌਲ ਕਰਦੇ ਆ, ਤੈਨੂੰ ਕੋਈ ਲੋੜ ਨਹੀਂ ਪੰਡਤ ਕੋਲੇ ਜਾਣ ਦੀ। ਹੁਣ ਵੱਡਾ ਮੁੰਡਾ ਤੇ ਵੱਡੀ ਕੁੜੀ ਇਸ ਜਿੱਦ ਤੇ ਅੜ ਜਾਂਦੇ ਆ ਤੇ ਰਣਜੀਤ ਕੌਰ ਕਿਤੇ ਨਾ ਕਿਤੇ ਮੱਠੀ ਪੈ ਜਾਂਦੀ ਹੈ ਤੇ ਰਾਤ ਨੂੰ ਚਲੋ ਜੀ ਚੁੱਪ ਕਰਕੇ ਇੱਕ ਵਾਰੀ ਸੌਂ ਜਾਂਦੇ ਆ। ਦਿਨ ਚੜ੍ਹਦਾ, ਦਿਨੇ ਸਰਜੀਤ ਕੌਰ ਦਾ ਦਿਓਰ ਜਾਣੀ ਕਿ ਮੁਖਤਿਆਰ ਸਿੰਘ ਦਾ ਭਰਾ ਕਸ਼ਮੀਰ ਸਿੰਘ ਘਰੇ ਆਉਂਦਾ। ਜਦੋਂ ਕਸ਼ਮੀਰ ਸਿੰਘ ਘਰੇ ਆਉਂਦਾ ਤੇ ਰਣਜੀਤ ਕੌਰ ਉਹਨੂੰ ਵੀ ਇਹ ਸਾਰੀ ਕਹਾਣੀ ਦੱਸਦੀ ਆ ਕਿ ਰਾਤ ਮੇਰਾ ਛੋਟਾ ਮੁੰਡਾ ਬੜਾ ਡਰ ਗਿਆ, ਸਾਨੂੰ ਸ਼ੱਕ ਆ ਘਰ ਦੇ ਵਿੱਚ ਕੋਈ ਓਪਰੀ ਸ਼ੈ ਆ, ਪਰ ਮੇਰਾ ਹੁਣ ਵੱਡਾ ਮੁੰਡਾ ਨਹੀਂ ਮੰਨਦਾ, ਮੇਰੀ ਵੱਡੀ ਕੁੜੀ ਨਹੀਂ ਮੰਨਦੀ, ਮੈਂ ਦੱਸ ਕੀ ਕਰਾਂ। ਚਲੋ ਜੀ, ਚਾਚੇ ਕਸ਼ਮੀਰ ਸਿੰਘ ਨੇ ਵੀ ਕਹਿ ਦਿੱਤਾ ਕਿਤੇ ਨਾ ਕਿਤੇ ਆਪਦੇ ਭਤੀਜੇ ਨੂੰ ਭਤੀਜੀ ਨੂੰ ਵੀ ਕੋਈ ਗੱਲ ਨਹੀਂ ਪੁੱਤ, ਤੁਸੀਂ ਇੱਕ ਵਾਰੀ ਪੰਡਤ ਕੋਲੇ ਜਾ ਆਇਓ, ਤੁਸੀਂ ਪਹਿਲਾਂ ਵੀ ਜਾਂਦੇ ਜੇ ਹਨਾ, ਨਾਲੇ ਜਵਾਕ ਦਾ ਕੰਮ ਆ, ਜੇ ਕੋਈ ਓਪਰੀ ਕੋਈ ਸ਼ੈ ਹੋਈ ਤਾਂ ਪੰਡਤ ਸੁਧਾਰ ਕਰ ਦੂਗਾ, ਐਵੇਂ ਜਵਾਕ ਰਾਤ ਨੂੰ ਡਰਦਾ ਰੋਂਦਾ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ। ਚਲੋ ਜੀ, ਹੁਣ ਚਾਚੇ ਨੇ ਕਹਿਤਾ ਤੇ ਵੱਡੇ ਮੁੰਡੇ ਨੇ ਵੀ ਗੱਲ ਮੰਨ ਲਈ, ਵੱਡੀ ਬੇਟੀ ਨੇ ਵੀ ਗੱਲ ਮੰਨ ਲਈ, ਤਾਂ ਪੰਡਤ ਕੋਲੇ ਜਾਣ ਲਈ ਤਿਆਰੀ ਵੱਟ ਲੈਂਦੇ ਆ। ਹੁਣ ਜਾਣਾ ਤਾਂ ਹੁੰਦਾ ਰਣਜੀਤ ਕੌਰ ਨੇ ਤੇ ਨਾਲ ਜਾਣਾ ਹੁੰਦਾ ਛੋਟੇ ਮੁੰਡੇ ਨੇ, ਪਰ ਜਿਹੜਾ ਵੱਡਾ ਮੁੰਡਾ ਹੁੰਦਾ ਉਹ ਵੀ ਤਿਆਰ ਹੋ ਜਾਂਦਾ ਤੇ ਵੱਡੀ ਕੁੜੀ ਵੀ ਤਿਆਰ ਹੋ ਜਾਂਦੀ। ਉਹ ਕਹਿੰਦੇ ਅਸੀਂ ਤੇਰੇ ਨਾਲ ਸਾਰੇ ਹੀ ਚੱਲਾਂਗੇ। ਚਲੋ ਜੀ, ਰਣਜੀਤ ਕੌਰ ਆਪਦੇ ਤਿੰਨੇ ਜਵਾਕਾਂ ਨੂੰ ਨਾਲ ਲੈ ਕੇ ਕਾਦੀਆਂ ਸੰਨੀ ਪੰਡਤ ਕੋਲੇ ਪਹੁੰਚਦੀ ਹੈ। ਹੁਣ ਤੁਹਾਨੂੰ ਥੋੜੀ ਜਾਣਕਾਰੀ ਦੱਸਦਾ ਵੀ ਇਹ ਸੰਨੀ ਪੰਡਤ ਹੈ ਕੌਣ ਸੀਗਾ। ਜਿਹੜਾ ਇਹ ਸੰਨੀ ਪੰਡਤ ਸੀਗਾ, ਇਹ ਜੰਮਿਆ ਪਲਿਆ ਸੀਗਾ ਹਿਮਾਚਲ ਦਾ। ਇਹਦਾ ਪਿਓ ਇੱਕ ਜੋਤਿਸ਼ ਸੀਗਾ ਤੇ ਉਹ ਇਹਨੂੰ ਪੜ੍ਹਾ ਲਿਖਾ ਕੇ ਡਾਕਟਰ ਬਣਾਉਣਾ ਚਾਹੁੰਦਾ ਸੀ, ਪਰ ਜਿਹੜਾ ਸੰਨੀ ਸੀਗਾ ਇਹਦਾ ਜ਼ਿਆਦਾ ਰੁਝਾਨ ਜੋਤਿਸ਼ ਬਣਨ ਦੇ ਵਿੱਚ ਹੀ ਸੀਗਾ। ਸੰਨੀ ਦਾ ਉੱਥੇ ਵਿਆਹ ਹੋ ਜਾਂਦਾ, ਇਹਦੀ ਕੋਈ ਆਪਦੇ ਇਲਾਕੇ 'ਚ ਆਪਦੇ ਪਿੰਡ 'ਚ ਕੋਈ ਬਾਹਲੀ ਇੱਜ਼ਤ ਨਹੀਂ ਹੁੰਦੀ, ਲੰਡਰ ਜਿਹਾ ਬੰਦਾ ਹੁੰਦਾ ਇਹ, ਉੱਥੇ ਇਹਦਾ ਜੋਤਿਸ਼ ਵਾਲਾ ਕੰਮ ਕੋਈ ਬਾਹਲਾ ਵਧੀਆ ਨਹੀਂ ਚੱਲਦਾ। ਚਲੋ ਜੀ, ਉਸ ਤੋਂ ਬਾਅਦ ਇਹ ਬੰਦਾ ਹਿਮਾਚਲ 'ਚ ਆਪਦੇ ਪਰਿਵਾਰ ਨੂੰ ਛੱਡ ਕੇ ਆਪਦੇ ਮਾਂ ਪਿਓ ਕੋਲੇ ਇਕੱਲਾ ਆ ਜਾਂਦਾ ਕਾਦੀਆਂ। ਕਾਦੀਆਂ ਆ ਕੇ ਇਹ ਆਪਦਾ ਇੱਕ ਛੋਟਾ ਜਿਹਾ ਮਕਾਨ ਕਿਰਾਏ ਤੇ ਲੈਂਦਾ, ਅਗਲੇ ਪਾਸੇ ਆਪਦੀ ਜੋਤਿਸ਼ ਦੀ ਦੁਕਾਨ ਬਣਾ ਲੈਂਦਾ ਤੇ ਪਿੱਛੇ ਆਪਦੇ ਰਹਿਣ ਦਾ ਸਿਸਟਮ ਕਰ ਲੈਂਦਾ। ਚਲੋ ਜੀ, ਇਸ ਸੰਨੀ ਪੰਡਤ ਕੋਲੇ ਰਣਜੀਤ ਕੌਰ ਪਹਿਲਾਂ ਵੀ ਜਾਂਦੀ ਹੁੰਦੀ ਸੀ। ਚਲੋ ਜੀ, ਉਸ ਦਿਨ ਫਿਰ ਜਾਣੀ ਕਿ ਕਹਿਣ ਦਾ ਮਤਲਬ ਕਿ ਉਨੱਤੀ ਅਪ੍ਰੈਲ ਨੂੰ ਰਣਜੀਤ ਕੌਰ ਤਿੰਨੇ ਜਵਾਕਾਂ ਨੂੰ ਲੈ ਕੇ ਸੰਨੀ ਪੰਡਤ ਦੇ ਕੋਲ ਪਹੁੰਚਦੀ ਹੈ। ਸੰਨੀ ਪੰਡਤ ਹੁਣ ਛੋਟੇ ਮੁੰਡੇ ਦਾ ਹੱਥ ਹੁੱਥ ਵੇਂਹਦਾ, ਹੱਥ ਹੁੱਥ ਵੇਖਣ ਤੋਂ ਬਾਅਦ ਕਹਿੰਦਾ ਵੀ ਇਹਦਾ ਉਪਾਅ ਕਰਨਾ ਪਊਗਾ, ਇਹਦੀ ਜਾਨ ਨੂੰ ਬਹੁਤ ਵੱਡਾ ਖਤਰਾ ਆ ਤੇ ਉਪਾਅ ਰਾਤ ਨੂੰ ਲਗਭਗ ਬਾਰਾਂ ਇੱਕ ਵਜੇ ਦੇ ਵਿਚਕਾਰ ਹੋਊਗਾ, ਤੁਹਾਨੂੰ ਇੱਥੇ ਰਹਿਣਾ ਪਊਗਾ। ਹੁਣ ਰਣਜੀਤ ਕੌਰ ਆਪਦੇ ਵੱਡੇ ਮੁੰਡੇ ਤੇ ਵੱਡੀ ਕੁੜੀ ਨੂੰ ਪੁੱਛਦੇ, ਉਹ ਕਹਿੰਦੇ ਕੋਈ ਗੱਲ ਨਹੀਂ, ਰਹਿ ਜਾਂਦੇ ਆ, ਉਪਾਅ ਕਰਾਉਣਾ ਕਰਾ ਕੇ ਆਪਾਂ ਦਿਨੇ ਚਲੇ ਜਾਵਾਂਗੇ। ਉਸ ਤੋਂ ਬਾਅਦ ਸੰਨੀ ਪੰਡਤ ਇਹਨਾਂ ਨੂੰ ਇੱਕ ਅਲੱਗ ਕਮਰਾ ਦੇ ਦਿੰਦਾ। ਰਣਜੀਤ ਕੌਰ ਆਪਦੇ ਤਿੰਨੇ ਜਵਾਕਾਂ ਨੂੰ ਲੈ ਕੇ ਉਸ ਕਮਰੇ 'ਚ ਪੈ ਜਾਂਦੀ ਹੈ। ਅਗਲਾ ਦਿਨ ਚੜ੍ਹਦਾ, ਅਗਲਾ ਜਦੋਂ ਦਿਨ ਚੜ੍ਹਦਾ ਲਗਭਗ ਦਸ ਕੁ ਵਜੇ ਦੇ ਕਰੀਬ ਜਿਹੜਾ ਸੰਨੀ ਪੰਡਤ ਹੁੰਦਾ ਉਹ ਇੱਕ ਆਵਾਜ਼ ਮਾਰਦਾ ਵੱਡੇ ਮੁੰਡੇ ਦਾ ਨਾਂ ਲੈ ਕੇ ਵੀ ਉਰਾਂ ਆ ਯਾਰ, ਪੱਖਾ ਖਰਾਬ ਹੋ ਗਿਆ, ਪੱਖਾ ਠੀਕ ਕਰੀਏ। ਆਵਾਜ਼ ਮਾਰਨ ਤੋਂ ਬਾਅਦ ਦਸ ਮਿੰਟਾਂ ਬਾਅਦ ਸੰਨੀ ਪੰਡਤ ਉੱਚੀ ਉੱਚੀ ਰੌਲਾ ਪਾ ਦਿੰਦਾ, ਹਾਏ ਓਏ ਕਰੰਟ ਲੱਗ ਗਿਆ, ਹਾਏ ਓਏ ਕਰੰਟ ਲੱਗ ਗਿਆ, ਮੁੰਡਾ ਗਿਆ, ਮੁੰਡਾ ਗਿਆ, ਬਚਾਈਏ ਬਚਾਈਏ। ਭੱਜ ਕੇ ਰਣਜੀਤ ਕੌਰ ਜਾਂਦੀ ਹੈ। ਰਣਜੀਤ ਕੌਰ ਵੀ ਜਾ ਕੇ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੀ ਹੈ, ਹਾਏ ਮੇਰੇ ਪੁੱਤ ਨੂੰ ਕੀ ਹੋ ਗਿਆ, ਹਾਏ ਮੇਰੇ ਪੁੱਤ ਨੂੰ ਕੀ ਹੋ ਗਿਆ, ਕਰੰਟ ਲੱਗ ਗਿਆ, ਕਰੰਟ ਲੱਗ ਗਿਆ ਪੱਖੇ ਤੋਂ। ਇੰਨੀ ਗੱਲ ਸੁਣ ਕੇ ਜਿਹੜੇ ਆਂਢੀ ਗੁਆਂਢੀ ਸੀ ਚੀਕ ਚੰਘਿਆੜਾ ਸੁਣ ਕੇ ਉਹ ਵੀ ਭੱਜ ਕੇ ਮੌਕੇ ਤੇ ਆ ਜਾਂਦੇ ਆ। ਚਲੋ ਜੀ, ਆਂਢ ਗੁਆਂਢ ਆ ਕੇ ਵੇਂਹਦੇ ਆ, ਕਹਿੰਦੇ ਵੀ ਕੀ ਹੋ ਗਿਆ, ਕੀ ਹੋ ਗਿਆ। ਰਣਜੀਤ ਕੌਰ ਤੇ ਸੰਨੀ ਪੰਡਤ ਦੇ ਵੀ ਕਰੰਟ ਲੱਗ ਗਿਆ, ਪੱਖੇ ਤੋਂ ਕਰੰਟ ਲੱਗ ਗਿਆ। ਚਲੋ ਜੀ, ਕੁਝ ਚਾਰ ਪੰਜ ਵਿੱਚ ਬੰਦੇ ਸੀਗੇ, ਉਹ ਭੱਜ ਕੇ ਗੱਡੀ 'ਚ ਪਾ ਕੇ ਮੁੰਡੇ ਨੂੰ ਹਸਪੀਟਲ ਲੈ ਜਾਂਦੇ ਆ ਕਾਦੀਆਂ। ਹਸਪੀਟਲ ਲੈ ਜਾਂਦੇ ਆ ਤੇ ਉਹ ਕਹਿੰਦੇ ਵੀ ਇਹ ਤਾਂ ਖਤਮ ਹੋ ਗਿਆ। ਉਸ ਤੋਂ ਬਾਅਦ ਕੁਝ ਬੰਦੇ ਕਹਿੰਦੇ ਵੀ ਆਪਾਂ ਪੁਲਿਸ ਨੂੰ ਇਤਲਾਹ ਦਈਏ, ਤਾਂ ਰਣਜੀਤ ਕੌਰ ਉੱਥੇ ਰੋਕ ਦਿੰਦੀ ਆ ਵੀ ਹੁਣ ਪੁਲਿਸ ਨੂੰ ਕੀ ਇਤਲਾਹ ਦੇਣੀ ਹੈ, ਮੇਰਾ ਪੁੱਤ ਤਾਂ ਦੁਨੀਆ ਤੋਂ ਚਲਾ ਗਿਆ, ਨਾਲੇ ਇਹਦੇ ਨਾਲ ਕਿਹੜਾ ਕਿਸੇ ਨੇ ਕੁਝ ਗਲਤ ਕੀਤਾ, ਇਹ ਤਾਂ ਰੱਬ ਦਾ ਭਾਣਾ, ਇਹਦਾ ਹੁਣ ਮੰਨਣਾ ਹੀ ਪੈਣਾ, ਕਰੰਟ ਲੱਗ ਗਿਆ, ਹੁਣ ਆਪਾਂ ਕੀ ਕਹਿ ਸਕਦੇ ਹਾਂ, ਨਾਲੇ ਮੇਰਾ ਪੁੱਤ ਦੁਨੀਆ ਤੋਂ ਚਲਾ ਗਿਆ, ਨਾਲੇ ਪੁਲਿਸ ਦੇ ਝਗੜੇ 'ਚ ਮੇਲੇ ਤੇ ਪੁਲਿਸ ਨੇ ਮੁੜ ਕੇ ਸਾਡੇ ਘਰਦਿਆਂ ਨੂੰ ਵਕਤ ਪਾਊਗੀ, ਤੁਸੀਂ ਕੋਈ ਪੁਲਿਸ ਕੋਲ ਨਾ ਭਾਈ ਗੱਲ ਕਰਿਆ ਜੀ। ਚਲੋ ਜੀ, ਉੱਥੋਂ ਵੱਡੇ ਮੁੰਡੇ ਦੀ ਲਾਸ਼ ਨੂੰ ਗੱਡੀ 'ਚ ਪਾ ਕੇ ਰਣਜੀਤ ਕੌਰ ਦੋਨੇ ਜਵਾਕਾਂ ਨੂੰ ਨਾਲ ਲੈ ਕੇ ਵਾਪਸ ਆਪਦੇ ਘਰ ਆ ਜਾਂਦੀ ਆ ਤੇ ਰੋਂਦੀ ਆ, ਪਿੱਟਦੀ ਆ, ਚਾਚਾ ਵੀ ਆ ਜਾਂਦਾ, ਆਂਢ ਗੁਆਂਢ ਕੁਝ ਰਿਸ਼ਤੇਦਾਰ ਵੀ ਇਕੱਠੇ ਹੋ ਜਾਂਦੇ ਆ।
ਨੇੜੇ ਨੇੜੇ ਵਾਲੇ, ਭਾਈ ਆਹ ਕੀ ਹੋ ਗਿਆ, ਆਹ ਕੀ ਹੋ ਗਿਆ। ਤਾਂ ਰਣਜੀਤ ਕੌਰ ਸਾਰੀ ਕਹਾਣੀ ਦੱਸਦੀ ਆ ਵੀ ਭਾਈ ਉੱਥੇ ਪੱਖਾ ਠੀਕ ਕਰਨ ਲੱਗਾ ਸੀਗਾ ਤੇ ਉਹ ਪੱਖਾ ਕਿਤੇ ਸ਼ਾਂਟ ਹੋਇਆ ਸੀਗਾ, ਕਰੰਟ ਲੱਗ ਗਿਆ, ਪੂਰਾ ਹੋ ਗਿਆ। ਹੁਣ ਕਿਤੇ ਨਾ ਕਿਤੇ ਚਾਚੇ ਕਸ਼ਮੀਰ ਸਿੰਘ ਨੂੰ ਇਹ ਗੱਲ ਹਜਮ ਨਹੀਂ ਸੀ ਹੋ ਰਹੀ, ਜਾਣੀ ਕਿ ਰਣਜੀਤ ਕੌਰ ਦੇ ਦਿਓਰ ਨੂੰ ਤੇ ਮੁਖਤਿਆਰ ਦੇ ਭਰਾ ਨੂੰ, ਮੁੰਡੇ ਦਾ ਚਾਚਾ ਹੀ ਲੱਗਾ, ਵੀ ਯਾਰ ਕਮਾਲ ਦੀ ਗੱਲ ਆ, ਪੱਖੇ ਤੋਂ ਐਡਾ ਕਰੰਟ ਕਿਵੇਂ ਲੱਗ ਗਿਆ ਵੀ ਬੰਦਾ ਹੀ ਪੂਰਾ ਹੋ ਗਿਆ, ਯਾਰ ਕਮਾਲ ਹੋ ਗਈ। ਚਲੋ ਜੀ, ਜਿਹੜਾ ਕਸ਼ਮੀਰ ਸਿੰਘ ਸੀਗਾ ਇਹ ਫਿਰ ਦੁਬਾਰਾ ਆਪਦੇ ਭਤੀਜੇ ਦੀ ਲਾਸ਼ ਨੂੰ ਗੱਡੀ 'ਚ ਪਾ ਕੇ ਪੋਸਟਮਾਰਟਮ ਲਈ ਡਾਕਟਰਾਂ ਕੋਲ ਲੈ ਜਾਂਦਾ। ਉੱਥੇ ਪੋਸਟਮਾਰਟਮ ਹੁੰਦਾ ਤਾਂ ਡਾਕਟਰ ਇਹ ਦੱਸ ਦਿੰਦੇ ਆ ਵੀ ਇਹਦੀ ਮੌਤ ਨੂੰ ਘੱਟੋ ਘੱਟ ਦਸ ਗਿਆਰਾਂ ਘੰਟੇ ਹੋ ਚੁੱਕੇ ਆ। ਚਲੋ ਫਿਰ ਲਾਸ਼ ਘਰੇ ਲਿਆਂਦੀ ਜਾਂਦੀ ਆ। ਉਧਰੋਂ ਮੁਖਤਿਆਰ ਸਿੰਘ ਨੂੰ ਵੀ ਫੋਨ ਕਰ ਦਿੱਤਾ ਜਾਂਦਾ, ਭਾਈ ਤੇਰਾ ਵੱਡਾ ਮੁੰਡਾ ਪੂਰਾ ਹੋ ਗਿਆ। ਮੁਖਤਿਆਰ ਸਿੰਘ ਵਿਚਾਰਾ ਰੋਂਦਾ ਪਿੱਟਦਾ ਉੱਥੋਂ ਚੱਲ ਪੈਂਦਾ ਰੇਲ ਗੱਡੀ ਦੇ ਉੱਤੇ। ਤੇ ਰਣਜੀਤ ਕੌਰ ਨੇ ਕੀ ਕੀਤਾ, ਆਪਦੇ ਘਰ ਵਾਲੇ ਦਾ ਵੀ ਘਰੇ ਆਉਣ ਦਾ ਇੰਤਜ਼ਾਰ ਨਹੀਂ ਕੀਤਾ। ਘਰ ਵਾਲੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਰਣਜੀਤ ਕੌਰ ਨੇ ਆਪਣੇ ਵੱਡੇ ਮੁੰਡੇ ਦਾ ਸੰਸਕਾਰ ਕਰਤਾ। ਚਲੋ ਜੀ, ਮੁਖਤਿਆਰ ਸਿੰਘ ਘਰੇ ਪਹੁੰਚਿਆ, ਰੋਂਦਾ ਪਿੱਟਦਾ ਕਰਲਾਉਂਦਾ ਕੀਰਨੇ ਪਾਉਂਦਾ, ਤੇ ਆ ਕੇ ਆਪਦੀ ਘਰ ਨੂੰ ਪੁੱਛਦਾ ਵੀ ਕਿੱਥੇ ਮੇਰੇ ਪੁੱਤ ਦੀ ਲਾਸ਼? ਉਹ ਕਹਿੰਦੀ ਉਹ ਸੰਸਕਾਰ ਕਰਤਾ ਸੀ ਤਾਂ ਤੈਨੂੰ ਉਡੀਕ ਉਡੀਕ ਕੇ, ਅਸੀਂ ਹੋਰ ਬਾਹਲਾ ਟਾਈਮ ਲਾਸ਼ ਨੂੰ ਰੱਖ ਨਹੀਂ ਸੀ ਸਕਦੇ। ਤਾਂ ਮੁਖਤਿਆਰ ਸਿੰਘ ਬੜਾ ਹੈਰਾਨ ਹੋਇਆ ਕਿ ਮੇਰਾ ਮੁੰਡਾ ਹੋਵੇ ਤੇ ਮੈਨੂੰ ਜਾਂਦੀ ਵਾਰੀ ਦਾ ਮੂੰਹ ਵੀ ਨਾ ਵੇਖਣਾ ਨਸੀਬ ਹੋਵੇ, ਵੀ ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਤੂੰ ਐਡੀ ਜਲਦੀ ਸੰਸਕਾਰ ਕੀਤਾ ਤੇ ਕੀਤਾ ਕਿਉਂ? ਦੋਨਾਂ ਜੀਆਂ 'ਚ ਤੂੰ ਤੂੰ ਮੈਂ ਮੈਂ ਹੁੰਦੀ ਆ। ਫਿਰ ਮੁਖਤਿਆਰ ਸਿੰਘ ਆਪਦੀ ਘਰਵਾਲੀ ਰਣਜੀਤ ਕੌਰ ਨੂੰ ਪੁੱਛਦਾ ਵੀ ਭਾਈ ਹੋਇਆ ਕੀ ਕੁਛ, ਮੈਨੂੰ ਦੱਸੋ। ਤਾਂ ਰਣਜੀਤ ਕੌਰ ਨੇ ਉਹੀ ਕਹਾਣੀ ਸੁਣਾਤੀ ਵੀ ਉੱਥੇ ਪੱਖਾ ਠੀਕ ਕਰਨ ਲੱਗਾ ਸੀ, ਪੱਖੇ ਤੋਂ ਕਰੰਟ ਲੱਗ ਗਿਆ, ਉੱਥੇ ਯਕਦਮ ਕਰੰਟ ਇੰਨਾ ਲੱਗਿਆ ਵੀ ਪੂਰਾ ਹੋ ਗਿਆ। ਕਿਤੇ ਨਾ ਕਿਤੇ ਰਣਜੀਤ ਕੌਰ ਦੀ ਵੀ ਜ਼ੁਬਾਨ ਤਤਲਾਉਂਦੀ ਸੀਗੀ ਗੱਲ ਦੱਸਦੀ ਦੀ। ਤਾਂ ਕਿਤੇ ਨਾ ਕਿਤੇ ਮੁਖਤਿਆਰ ਸਿੰਘ ਨੂੰ ਸ਼ੱਕ ਹੋਇਆ ਵੀ ਵੀ ਚੱਕਰ ਕੋਈ ਹੋਰ ਆ, ਮੇਰੀ ਘਰਵਾਲੀ ਕੁਛ ਮੇਥੋਂ ਲੁਕਾ ਰਹੀ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਹਫ਼ਤੇ ਦਸ ਦਿਨਾਂ ਬਾਅਦ ਜਿਹੜਾ ਮੁਖਤਿਆਰ ਸਿੰਘ ਹੁੰਦਾ ਇਹ ਥਾਣੇ ਜਾਂਦਾ ਤੇ ਥਾਣੇ ਜਾ ਕੇ ਰੋਣ ਲੱਗ ਜਾਂਦਾ, ਉੱਚੀ ਉੱਚੀ ਕਹਿਣ ਲੱਗ ਜਾਂਦਾ ਕਿ ਮੇਰੇ ਪੁੱਤ ਦੇ ਕਤਲ ਦੀ ਘੋਖ ਪੜਤਾਲ ਕਰੋ, ਮੈਨੂੰ ਸ਼ੱਕ ਆ ਕਿ ਮੇਰੇ ਪੁੱਤ ਨਾਲ ਕੁਝ ਗਲਤ ਹੋਇਆ। ਹੁਣ ਜਿਹੜਾ ਮੌਕੇ ਦਾ ਅਧਿਕਾਰੀ ਥਾਣੇ 'ਚ ਬੈਠਾ ਹੁੰਦਾ ਉਹ ਬੜਾ ਜਜ਼ਬਾਤੀ ਜਿਹਾ ਅਫਸਰ ਹੁੰਦਾ ਤੇ ਉਹ ਬੜੇ ਗੌਰ ਨਾਲ ਗੱਲ ਸੁਣਦਾ ਮੁਖਤਿਆਰ ਸਿੰਘ ਦੀ। ਉਹਨੇ ਦੱਸਿਆ ਵੀ ਭਾਈ ਮੈਂ ਤਾਂ ਬਾਹਰ ਜੌਬ ਕਰਦਾ ਸੀ, ਪਿੱਛੋਂ ਮੇਰੀ ਘਰਵਾਲੀ ਕਿਸੇ ਪੰਡਤ ਕੋਲੇ ਗਈ ਆ ਤੇ ਉੱਥੋਂ ਮੇਰੇ ਪੁੱਤ ਨੂੰ ਗੱਡੀ 'ਚ ਪਾ ਕੇ ਲੈ ਆਈ ਆ, ਮੇਰਾ ਪੁੱਤ ਪੂਰਾ ਹੋ ਗਿਆ ਤੇ ਮੇਰੇ ਆਉਣ ਤੋਂ ਪਹਿਲੇ ਸੰਸਕਾਰ ਕਰਤਾ ਮੇਰੀ ਘਰਵਾਲੀ ਨੇ। ਇੰਨੀਆਂ ਗੱਲਾਂ ਸੁਣ ਕੇ ਹੁਣ ਪੁਲਿਸ ਅਧਿਕਾਰੀਆਂ ਨੂੰ ਕਿਤੇ ਨਾ ਕਿਤੇ ਸ਼ੱਕ ਪੈ ਗਿਆ ਵੀ ਘਰਵਾਲੀ ਨੇ ਪਹਿਲਾਂ ਹੀ ਸੰਸਕਾਰ ਕਰਤਾ, ਘਰ ਵਾਲੇ ਦੇ ਆਉਣ ਤੋਂ ਕੋਈ ਗੱਲਬਾਤ ਤਾਂ ਹੈਗੀ ਆ। ਚਲੋ ਇਹ ਪੁਲਿਸ ਵਾਲਿਆਂ ਨੇ ਇਸ ਕੇਸ 'ਚ ਬੜਾ ਇੰਟਰਸਟ ਲਿਆ ਤੇ ਸਭ ਤੋਂ ਪਹਿਲਾਂ ਰਣਜੀਤ ਕੌਰ ਦੀ ਪੁੱਛ ਪੜਤਾਲ ਕੀਤੀ। ਰਣਜੀਤ ਕੌਰ ਨੂੰ ਥਾਣੇ ਲੈ ਗਏ ਤੇ ਦੂਜੇ ਪਾਸੇ ਲੈ ਗਏ ਸੰਨੀ ਪੰਡਤ ਨੂੰ ਥਾਣੇ, ਕਿਉਂਕਿ ਸੰਨੀ ਪੰਡਤ ਨੇ ਸਭ ਤੋਂ ਪਹਿਲਾਂ ਵੇਖਿਆ ਸੀਗਾ ਵੀ ਹਾਂ ਵੀ ਭਾਈ ਉਹਨੂੰ ਕਰੰਟ ਲੱਗਿਆ। ਇਹ ਦੋਨੇ ਜਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ। ਉਸ ਤੋਂ ਬਾਅਦ ਰਣਜੀਤ ਕੌਰ ਦੇ ਜਿਹੜੇ ਹੋਰ ਦੋ ਜਵਾਕ ਸੀ ਰਹਿ ਗਏ, ਇੱਕ ਮੰਨ ਲਓ ਛੋਟੀ ਬੇਟੀ ਤੇ ਛੋਟਾ ਬੇਟਾ, ਕਿਉਂਕਿ ਵੱਡਾ ਤਾਂ ਪੂਰਾ ਹੀ ਹੋ ਗਿਆ ਸੀਗਾ, ਉਹਨਾਂ ਤੋਂ ਬਿਆਨ ਲਏ ਜਾਂਦੇ ਆ। ਤਾਂ ਪੁਲਿਸ ਵਾਲਿਆਂ ਨੂੰ ਉਹ ਦੋਨੇ ਜਣੇ ਦੱਸ ਦਿੰਦੇ ਆ ਵੀ ਸਾਨੂੰ ਸਾਡੀ ਮਾਂ ਨੇ ਸਵੇਰੇ ਸੱਤ ਵਜੇ ਕਹਿਤਾ ਸੀ ਵੀ ਤੁਹਾਡਾ ਵੱਡਾ ਭਰਾ ਪੂਰਾ ਹੋ ਗਿਆ। ਹੁਣ ਪੁਲਿਸ ਇਸ ਗੱਲ ਤੋਂ ਬੜੀ ਹੈਰਾਨ ਸੀ ਵੀ ਸੰਨੀ ਪੰਡਤ ਕਹਿ ਰਿਹਾ ਵੀ ਦਸ ਵਜੇ ਪੂਰਾ ਹੋਇਆ, ਰਣਜੀਤ ਕੌਰ ਕਹਿ ਵੀ ਕਹਿ ਰਹੀ ਹੈ ਦਸ ਵਜੇ ਪੂਰਾ ਹੋਇਆ, ਆਂਢ ਗੁਆਂਢ ਵੀ ਕਹਿ ਰਿਹਾ ਵੀ ਹਾਂ ਦਸ ਵਜੇ ਚੀਕ ਚੰਘਿਆੜਾ ਪਿਆ, ਦਸ ਵਜੇ ਪੂਰਾ ਹੋਇਆ, ਪਰ ਦੋਨੋਂ ਜਿਹੜੇ ਜਵਾਕ ਨੇ, ਰਣਜੀਤ ਕੌਰ ਦੀ ਕੁੜੀ ਤੇ ਪੁੱਤ ਛੋਟਾ, ਇਹ ਕਹਿੰਦੇ ਵੀ ਸਾਨੂੰ ਸੱਤ ਵਜੇ ਦੱਸਤਾ ਸੀਗਾ ਵੀ ਤੁਹਾਡਾ ਭਰਾ ਪੂਰਾ ਹੋ ਗਿਆ। ਚਲੋ ਜੀ, ਫਿਰ ਉਸ ਤੋਂ ਬਾਅਦ ਵਿਗੜਿਆਂ ਤਿਗੜਿਆਂ ਦਾ ਡੰਡਾ ਪੀਰ, ਜਦੋਂ ਉਹ ਚੱਲਦਾ, ਪਟਾ ਚੱਲਦਾ, ਤੇ ਫਿਰ ਇਹ ਦੋਨੇ ਜਣੇ ਤੋਤੇ ਤਰ੍ਹਾਂ ਬੋਲਣ ਲੱਗ ਜਾਂਦੇ ਆ। ਫਿਰ ਉੱਥੇ ਰਣਜੀਤ ਕੌਰ ਦੱਸਦੀ ਆ ਵੀ ਹਾਂ ਇਹ ਸਾਰਾ ਕੁਝ ਅਸੀਂ ਕੀਤਾ। ਤਾਂ ਪੁਲਿਸ ਨੇ ਪੁੱਛਿਆ ਵੀ ਭਾਈ ਕਿਉਂ ਕੀਤਾ? ਤਾਂ ਰਣਜੀਤ ਕੌਰ ਦੱਸਦੀ ਆ ਕਿ ਮੈਂ ਸੰਨੀ ਪੰਡਤ ਨੂੰ ਮਿਲਣ ਜਾਣਾ ਸੀਗਾ, ਸਾਡਾ ਦੋਨਾਂ ਦਾ ਆਪਸ ਦੇ ਵਿੱਚ ਪ੍ਰੇਮ ਸੰਬੰਧ ਚੱਲਦਾ ਸੀਗਾ, ਕਿਉਂਕਿ ਮੈਂ ਸੰਨੀ ਪੰਡਤ ਕੋਲੇ ਪਹਿਲਾਂ ਵੀ ਬਹੁਤ ਵਾਰੀ ਗਈ ਸੀ, ਪਰ ਮੇਰਾ ਵੱਡਾ ਮੁੰਡਾ ਇਸ ਗੱਲ ਨੂੰ ਲੈ ਕੇ ਇਤਰਾਜ਼ ਕਰਦਾ ਸੀ, ਚੰਗਾ ਨਹੀਂ ਸਮਝਦਾ ਸੀ, ਤੇ ਮੇਰੇ ਵੱਡੇ ਮੁੰਡੇ ਨੇ ਸੰਨੀ ਪੰਡਤ ਕੋਲੇ ਮੇਰਾ ਆਉਣਾ ਜਾਣਾ ਬਿਲਕੁਲ ਬੰਦ ਕਰਤਾ ਸੀ। ਮੁੜ ਕੇ ਅਠਾਈ ਅਪ੍ਰੈਲ ਦੀ ਰਾਤ ਨੂੰ ਜਿਹੜਾ ਉਹ ਪਰਛਾਵੇਂ ਤੋਂ ਮੇਰਾ ਛੋਟਾ ਮੁੰਡਾ ਡਰਿਆ ਸੀਗਾ, ਉਹ ਵੀ ਉਹਨੂੰ ਮੈਂ ਖੁਦ ਹੀ ਡਰਾਇਆ ਸੀਗਾ ਤਾਂ ਜੋ ਸੰਨੀ ਪੰਡਤ ਕੋਲੇ ਮੈਂ ਜਾ ਸਕਾਂ। ਮੈਂ ਖੁਦ ਹੀ ਉਹਨੂੰ ਡਰਾਉਂਦੀ ਸੀ, ਰਾਤ ਨੂੰ ਬਹਾਨੇ ਬਣਾਉਂਦੀ ਸੀਗੀ ਵੀ ਘਰੇ ਆਪਣੇ ਕੋਈ ਭੂਤ ਪ੍ਰੇਤ ਆ। ਚਲੋ ਜੀ, ਸਾਡਾ ਉਹ ਬਹਾਨਾ ਕਹਿੰਦੀ ਸਿਰੇ ਚੜ੍ਹ ਗਿਆ ਤੇ ਮੈਂ ਮੁੜ ਕੇ ਸੰਨੀ ਪੰਡਤ ਕੋਲੇ ਆ ਗਈ। ਤੇ ਸਾਡਾ ਪਹਿਲੀ ਪਲਾਨ ਬਣਿਆ ਹੋਇਆ ਸੀ ਆਪਸ 'ਚ ਰਾਤ ਨੂੰ ਮਿਲਣ ਦਾ, ਤੇ ਸੰਨੀ ਪੰਡਤ ਨੇ ਕਹਿੰਦੀ ਸਾਨੂੰ ਕਹਿ ਤਾ ਵੀ ਤੁਹਾਨੂੰ ਰਾਤ ਨੂੰ ਰਹਿਣਾ ਪਊਗਾ, ਰਾਤ ਨੂੰ ਉਪਾਅ ਹੋਊਗਾ। ਕਹਿੰਦੀ ਰਾਤ ਨੂੰ ਮੇਰੇ ਤਿੰਨੇ ਜਵਾਕ ਦੂਜੇ ਕਮਰੇ ਸੁੱਤੇ ਪਏ ਸੀ ਤੇ ਰਾਤ ਨੂੰ ਬਾਰਾਂ ਇੱਕ ਵਜੇ ਦੇ ਕਰੀਬ ਕਹਿੰਦੀ ਮੈਂ ਤੇ ਸੰਨੀ ਪੰਡਤ ਆਪਸ ਦੇ ਵਿੱਚ ਸੰਬੰਧ ਬਣਾ ਰਹੇ ਸੀ, ਇਤਰਾਜ਼ਯੋਗ ਹਾਲਤ ਦੇ ਵਿੱਚ ਸੀ, ਤੇ ਮੇਰੇ ਵੱਡੇ ਮੁੰਡੇ ਸਰਜੀਤੇ ਨੇ ਸਾਨੂੰ ਰੰਗੇ ਹੱਥੀਂ ਫੜ ਲਿਆ। ਕਹਿੰਦੀ ਜਦੋਂ ਉਹਨੇ ਰੰਗੇ ਹੱਥੀਂ ਫੜ ਲਿਆ, ਕਹਿੰਦੀ ਮੈਂ ਵੀ ਆਪਦੇ ਮੁੰਡੇ ਦੇ ਪੈਰੀਂ ਪੈ ਗਈ ਸੀ ਤੇ ਸੰਨੀ ਪੰਡਤ ਵੀ ਉਹਦੇ ਪੈਰੀਂ ਪੈ ਗਿਆ, ਹੱਥ ਜੋੜਨ ਲੱਗ ਗਿਆ ਵੀ ਸਾਨੂੰ ਮਾਫ ਕਰ ਦੇ, ਸਾਡੇ ਤੋਂ ਗਲਤੀ ਹੋ ਗਈ, ਇਹ ਗੱਲ ਤੂੰ ਕਿਸੇ ਹੋਰ ਕੋਲ ਨਾ ਕਰੀਂ, ਆਪਦੇ ਪਿਓ ਕੋਲ ਨਾ ਕਰੀਂ, ਪਿੰਡ 'ਚ ਨਾ ਕਰੀਂ। ਪਰ ਮੇਰਾ ਵੱਡਾ ਮੁੰਡਾ ਵਾਰ-ਵਾਰ ਇਹ ਗੱਲ ਕਹਿੰਦਾ ਸੀ, ਮੈਂ ਪਿੰਡ ਦੇ ਲੋਕਾਂ ਨੂੰ ਵੀ ਜਾ ਕੇ ਦੱਸੂੰਗਾ, ਰਿਸ਼ਤੇਦਾਰਾਂ ਨੂੰ ਵੀ ਦੱਸੂੰਗਾ, ਆਪਦੇ ਪਿਓ ਨੂੰ ਵੀ ਦੱਸੂੰਗਾ ਕਿ ਮਾਂ ਸਾਡੀ ਆਹ ਗੰਦ ਘੋਲਦੀ ਫਿਰਦੀ ਆ। ਤਾਂ ਰਣਜੀਤ ਕੌਰ ਦੱਸਦੀ ਵੀ ਅਸੀਂ ਬਹੁਤ ਤਰਲੇ ਮਿੰਨਤਾਂ ਕਰਦੇ ਆ, ਮੈਂ ਵੀ ਰੋਣ ਲੱਗ ਜਾਂਦੀ ਆ, ਸੰਨੀ ਪੰਡਤ ਵੀ ਰੋਣ ਲੱਗ ਜਾਂਦਾ ਹੱਥ ਜੋੜਦਾ ਜੋੜਦਾ। ਕਿਤੇ ਨਾ ਕਿਤੇ ਮੇਰੇ ਵੱਡੇ ਮੁੰਡੇ ਨੂੰ ਤਰਸ ਆ ਜਾਂਦਾ ਤੇ ਉਹ ਕਹਿੰਦਾ ਚਲੋ ਕੋਈ ਗੱਲ ਨਹੀਂ, ਤੁਹਾਨੂੰ ਮਾਫ ਕੀਤਾ। ਕਹਿੰਦੀ ਉਸ ਤੋਂ ਬਾਅਦ ਮੇਰਾ ਵੱਡਾ ਮੁੰਡਾ ਜਾ ਕੇ ਆਪਦੇ ਭੈਣ ਭਰਾਵਾਂ ਕੋਲੇ ਸੌਂ ਜਾਂਦਾ, ਤੇ ਪਰ ਕਹਿੰਦੀ ਮੈਨੂੰ ਤੇ ਸੰਨੀ ਪੰਡਤ ਤੋਂ ਇਸ ਗੱਲ ਦਾ ਡਰ ਲੱਗ ਰਿਹਾ ਸੀ ਵੀ ਜੇ ਇਹਨੇ ਘਰੇ ਜਾ ਕੇ ਜ਼ਬਾਨ ਖੋਲਤੀ ਜਾਂ ਰਿਸ਼ਤੇਦਾਰਾਂ ਕੋਲੇ ਜ਼ਬਾਨ ਖੋਲਤੀ, ਆਪਾਂ ਕਿਸੇ ਨੂੰ ਮੂੰਹ ਵਿਖਾਉਣ ਜੋਗੇ ਨਹੀਂ ਰਹਿਣਾ। ਤਾਂ ਰਣਜੀਤ ਕੌਰ ਦੱਸਦੀ ਆ ਵੀ ਸੰਨੀ ਪੰਡਤ ਕੋਲੇ ਕੁਝ ਗੋਲੀਆਂ ਹੁੰਦੀਆਂ ਨੇ ਨੀਂਦ ਦੀਆਂ, ਵੀ ਦਿਨ ਚੜ੍ਹ ਜਾਂਦਾ। ਜਦੋਂ ਦਿਨ ਚੜ੍ਹਦਾ ਆ, ਦਿਨੇ ਮੈਂ ਚਾਹ ਬਣਾਉਣੀ ਆ ਤੇ ਚਾਹ ਦੇ ਕੱਪ ਦੇ ਵਿੱਚ ਮੈਂ ਕਾਫੀ ਮਾਤਰਾ ਵਿੱਚ ਨੀਂਦ ਦੀਆਂ ਗੋਲੀਆਂ ਪਾ ਦਿੰਦੀ ਆ, ਉਹ ਮੈਂ ਚਾਹ ਵੱਡੇ ਮੁੰਡੇ ਨੂੰ ਪਿਆ ਦਿੰਦੀ ਆ, ਤੇ ਇਹ ਚਾਹ ਪੀਣ ਤੋਂ ਅੱਧੇ ਘੰਟੇ ਬਾਅਦ ਫੇਰ ਕਹਿੰਦਾ ਕਿ ਮੈਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਆ ਮੰਮੀ, ਮੈਂ ਘੰਟਾ ਸੌਂ ਨਾ ਲਵਾਂ। ਕਹਿੰਦੀ ਜਦੋਂ ਮੇਰਾ ਮੁੰਡਾ ਕਹਿੰਦਾ ਕਿ ਮੈਂ ਸੌਣਾ ਆ, ਤੇ ਮੈਂ ਉਹਨੂੰ ਕਹਿ ਦਿੰਦੀ ਆ ਜਾ ਪੁੱਤ ਤੂੰ ਦੂਜੇ ਕਮਰੇ 'ਚ ਜਾ ਕੇ ਸੌਂ ਜਾ, ਵਧੀਆ ਨੀਂਦ ਤੈਨੂੰ ਆ ਜਾਊਗੀ। ਕਹਿੰਦੀ ਦੂਜੇ ਕਮਰੇ 'ਚ ਜਾ ਕੇ ਮੇਰਾ ਮੁੰਡਾ ਸੌਂ ਜਾਂਦਾ, ਉੱਥੇ ਬਿਲਕੁਲ ਇਕੱਲਾ ਹੁੰਦਾ। ਕਹਿੰਦੀ ਫਿਰ ਮੈਂ ਤੇ ਸੰਨੀ ਪੰਡਤ ਇਨਵਰਟਰ ਦੇ ਨਾਲ ਇਹਨੂੰ ਕਰੰਟ ਲਾਉਂਦੇ ਆ, ਚਾਰ ਪੰਜ ਵਾਰੀ ਇਹਨੂੰ ਇਨਵਰਟਰ ਦੇ ਨਾਲ ਇਹਨੂੰ ਕਰੰਟ ਲਾਇਆ ਜਾਂਦਾ, ਇਹਦੀ ਮੌਤ ਹੋ ਜਾਂਦੀ ਹੈ। ਲਗਭਗ ਸਮਾਂ ਉਦੋਂ ਹੁੰਦਾ ਸਵੇਰ ਦੇ ਪੰਜ ਵਜੇ ਦਾ। ਕਹਿੰਦੀ ਉਸ ਤੋਂ ਬਾਅਦ ਮੈਂ ਤੇ ਸੰਨੀ ਪੰਡਤ ਨੇ ਪਲਾਨ ਬਣਾਇਆ ਵੀ ਹੁਣ ਲੋਕਾਂ ਨੂੰ ਕੀ ਦੱਸਾਂਗੇ, ਮੈਂ ਘਰੇ ਜਾ ਕੇ ਕੀ ਦੱਸੂੰਗੀ ਵੀ ਹਾਂ ਇਹਦੀ ਮੌਤ ਹੋਈ ਕਿਵੇਂ ਆ। ਕਹਿੰਦੀ ਫਿਰ ਉਸ ਤੋਂ ਬਾਅਦ ਅਸੀਂ ਦਸ ਕੁ ਵਜੇ ਉਹ ਡਰਾਮਾ ਰਚਾਤਾ।
ਵੀ ਹਾਏ ਮੁੰਡੇ ਨੂੰ ਕਰੰਟ ਲੱਗ ਗਿਆ, ਹਾਏ ਮੁੰਡੇ ਨੂੰ ਕਰੰਟ ਲੱਗ ਗਿਆ, ਕਿਉਂਕਿ ਉਹ ਤਾਂ ਕਹਿੰਦੀ ਪੰਜ ਵਜੇ ਦਾ ਪੂਰਾ ਹੋ ਚੁੱਕਿਆ ਸੀਗਾ। ਪਰ ਅਸੀਂ ਸਿਰਫ ਇੱਕ ਡਰਾਮਾ ਬਣਾ ਰਹੇ ਸੀ ਵੀ ਲੋਕਾਂ ਨੂੰ ਐਂ ਲੱਗੇ ਵੀ ਹਾਂ ਇਹਨੂੰ ਕਰੰਟ ਲੱਗ ਗਿਆ, ਇਹ ਕਰੰਟ ਦੇ ਨਾਲ ਹੀ ਪੂਰਾ ਹੋਇਆ। ਕਹਿੰਦੀ ਪਰ ਸਾਡੇ ਤੋਂ ਇਹ ਗਲਤੀ ਹੋ ਗਈ ਕਿ ਮੈਂ ਸੱਤ ਵਜੇ ਦੂਜੇ ਜਵਾਕਾਂ ਨੂੰ ਦੱਸ ਬੈਠੀ ਸੀ ਵੀ ਤੁਹਾਡਾ ਭਰਾ ਪੂਰਾ ਹੋ ਗਿਆ, ਪਰ ਡਰਾਮਾ ਅਸੀਂ ਕੀਤਾ ਫਿਰ ਦਸ ਵਜੇ ਦੇ ਨੇੜੇ ਜਾ ਕੇ। ਇਹੀ ਸਾਰੀ ਕਹਾਣੀ ਮੁੜ ਕੇ ਸੰਨੀ ਪੰਡਤ ਨੇ ਸੁਣਾਈ, ਇਹੀ ਰਣਜੀਤ ਕੌਰ ਨੇ ਸੁਣਾਈ। ਤਾਂ ਜਦੋਂ ਦੋਨਾਂ ਦੇ ਬਿਆਨ ਸੇਮ ਸੀ ਤਾਂ ਪੁਲਿਸ ਨੂੰ ਪਤਾ ਲੱਗ ਗਿਆ ਵੀ ਇਹ ਸੱਚ ਬੋਲ ਰਹੇ ਆ, ਇਹ ਦੋਨਾਂ ਨੇ ਸਭ ਕੁਝ ਕੀਤਾ ਕਰਾਇਆ। ਤੁਸੀਂ ਇਹ ਵੇਖੋ ਕਿ ਇੱਕ ਮਾਂ ਸਿਰਫ ਆਪ ਦਾ ਬਿਸਤਰਾ ਗਰਮ ਕਰਨ ਲਈ ਆਪਦੇ ਪੁੱਤ ਨੂੰ ਦਾਅ ਤੇ ਲਾ ਦਿੰਦੀ ਹੈ। ਦੇਖ ਲਓ ਲੋਕੋ ਵੀ ਕਿੱਡਾ ਕਲਯੁੱਗ ਆ ਗਿਆ। ਇੱਕ ਮਾਂ ਤੇ ਬੰਦੇ ਨੂੰ ਰੱਬ ਤੋਂ ਵੱਡਾ ਯਕੀਨ ਹੁੰਦਾ, ਮਾਂ ਨੂੰ ਰੱਬ ਦਾ ਦਰਜਾ ਦਿੱਤਾ ਗਿਆ, ਪਰ ਕੁਝ ਕੁ ਮਾਵਾਂ ਇਹੋ ਜਿਹੀਆਂ ਬਣ ਗਈਆਂ ਨੇ ਅੱਜ ਦੇ ਸਮੇਂ ਦੇ ਵਿੱਚ ਕਿ ਉਹਨਾਂ ਲਈ ਬਿਸਤਰਾ ਗਰਮ ਕਰਨ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਉਹ ਆਪ ਦਾ ਬਿਸਤਰਾ ਗਰਮ ਕਰਨ ਲਈ ਕਿਸੇ ਹੱਦ ਤੱਕ ਵੀ ਗਿਰ ਜਾਂਦੀਆਂ ਨੇ। ਤੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਸਾਡੇ ਸਮਾਜ ਦੇ ਵਿੱਚ ਆ ਵੀ ਕੁਝ ਹੋ ਰਿਹਾ। ਕੁਝ ਕੁ ਲੋਕ ਸਾਡੇ ਸਮਾਜ ਨੂੰ ਇਸ ਤਰੀਕੇ ਨਾਲ ਗੰਦਲਾ ਵੀ ਕਰ ਰਹੇ ਆ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।